ਪੰਜਾਬ ਜੋ ਕਿਸੇ ਵੇਲੇ ਕਿਸਾਨਾਂ ਅਤੇ ਖੇਤਾਂ ਕਰਕੇ ਜਾਣਿਆ ਜਾਂਦਾ ਸੀ, ਅੱਜ ਉਹੀ ਧਰਤੀ ਤੇ ਕਿਸਾਨ ਸੜਕਾਂ ਤੇ ਰੁਲਦੇ ਨੇ, ਫਸਲਾਂ ਮੰਡੀਆਂ 'ਚ ਰੁਲਦੀਆਂ ਨੇ। ਕਦੇ ਝੋਨੇ ਦੀ ਖਰੀਦ 'ਚ ਘਪਲਾ ਹੁੰਦਾ ਹੈ ਤਾਂ ਕਦੇ ਪਰਾਲੀ ਦੀ ਖਰੀਦ 'ਚ ਚੂਨਾ ਲਗਾਇਆ ਜਾਂਦਾ ਹੈ। ਨਮਸਕਾਰ, ਮੈਂ ਹਾਂ ਤੇਜਸਵਨੀ ਰਾਏ, ਤੁਸੀਂ ਦੇਖ ਰਹੇ ਹੋ Ritam Punjabi. ਪੰਜਾਬ ਸਰਕਾਰ ਦੇ ਖੇਤੀਬਾੜੀ ਵਿਭਾਗ ਵੱਲੋਂ ਵਾਤਾਵਰਣ ਦੀ ਸ਼ੁੱਧਤਾ ਦੇ ਮੱਦੇਨਜ਼ਰ ਝੋਨੇ ਦੀ ਕਟਾਈ ਦੇ ਸੀਜ਼ਨ ਦੌਰਾਨ ਝੋਨੇ ਦੀ ਪਰਾਲੀ ਨੂੰ ਅੱਗ ਲਗਾਉਣ ਦੀ ਬਜਾਏ ਪਰਾਲੀ ਦੀਆਂ ਗੱਠਾਂ ਬਣਾਉਣ ਲਈ ਬੇਲਰ ਮਾਲਕਾਂ ਨੂੰ ਉਤਸ਼ਾਹਿਤ ਕੀਤਾ ਸੀ ਅਤੇ ਪਰਾਲੀ ਦੀ ਵਿਕਰੀ ਸੰਬੰਧੀ ਬੇਲਰ ਮਾਲਕਾਂ ਤੇ ਫੈਕਟਰੀਆਂ ਦੇ ਮਾਲਕਾਂ ਨਾਲ ਐਗਰੀਮੈਂਟ ਕੀਤਾ ਗਿਆ ਸੀ ਕਿ ਜਦ ਕਿ ਹੁਣ ਬੇਲਰ ਮਾਲਕਾਂ ਦਾ ਕਹਿਣਾ ਹੈ ਕਿ ਜ਼ਿਲ੍ਹਾ ਗੁਰਦਾਸਪੁਰ ਅਤੇ ਪਠਾਨਕੋਟ ਦੇ ਫੈਕਟਰੀ ਮਾਲਕਾਂ ਵੱਲੋਂ ਕੀਤੇ ਐਗਰੀਮੈਂਟ ਤੋਂ ਘੱਟ ਪਰਾਲੀ ਖਰੀਦਣ ਤੋਂ ਇਲਾਵਾ ਪਰਾਲੀ ਨੂੰ ਨਵੀਂ ਕੱਟ ਲਗਾ ਕੇ ਬੈਲਰ ਮਾਲਕਾਂ ਦੀ ਦੋਹਰੀ ਲੁੱਟ ਕੀਤੀ ਜਾ ਰਹੀ ਹੈ। ਖੇਤੀਬਾੜੀ ਵਿਭਾਗ ਤੋਂ ਪ੍ਰਾਪਤ ਜਾਣਕਾਰੀ ਮੁਤਾਬਕ ਸਰਹੱਦੀ ਜ਼ਿਲ੍ਹਾ ਗੁਰਦਾਸਪੁਰ ਵਿੱਚ ਇੱਕ ਲੱਖ ਅੱਸੀ ਹਜ਼ਾਰ ਹੈਕਟੇਅਰ ਰਕਬੇ ਵਿੱਚ ਝੋਨੇ ਦੀ ਬਿਜਾਈ ਕੀਤੀ ਗਈ ਸੀ ਤੇ ਝੋਨੇ ਦੀ ਪਰਾਲੀ ਪ੍ਰਬੰਧਨ ਨੂੰ ਲੈ ਕੇ ਪੰਜਾਬ ਸਰਕਾਰ ਤੇ ਖੇਤੀਬਾੜੀ ਵਿਭਾਗ ਵੱਲੋਂ ਝੋਨੇ ਦੀ ਪਰਾਲੀ ਨੂੰ ਅੱਗ ਲਗਾਉਣ ਦੀ ਬਜਾਏ ਪਰਾਲੀ ਦੀਆਂ ਗੱਠਾਂ ਬਣਾਉਣ ਸੰਬੰਧੀ ਕਿਸਾਨਾਂ ਨੂੰ ਜਾਗਰੂਕ ਅਤੇ ਸਬਸਿਡੀ ਤੇ ਬੈਲਰ ਮੁਹੱਈਆ ਕਰਵਾਉਣ ਗਏ ਸਨ, ਜਿਸ ਦੇ ਚੱਲਦਿਆਂ ਜ਼ਿਲ੍ਹਾ ਗੁਰਦਾਸਪੁਰ ਵਿੱਚ ਸੈਂਕੜੇ ਲੋਕਾਂ ਵੱਲੋਂ ਪਰਾਲੀ ਦੀਆਂ ਗੱਠਾਂ ਬਣਾਉਣ ਦਾ ਕੰਮ ਸ਼ੁਰੂ ਕਰਦਿਆਂ ਹੋਇਆਂ ਪਰਾਲੀ ਨੂੰ ਅੱਗ ਲਗਾਉਣ ਨੂੰ ਵੱਡੇ ਪੱਧਰ ਤੇ ਠੱਲ ਪਾਈ ਸੀ, ਜਿਸ ਦੀ ਬਦੌਲਤ ਜ਼ਿਲ੍ਹਾ ਗੁਰਦਾਸਪੁਰ ਵਿੱਚ ਝੋਨੇ ਦੀ ਪਰਾਲੀ ਨੂੰ ਅੱਗ ਲਗਾਉਣ ਦੇ ਕੇਵਲ ਇੱਕ ਸੌ ਨੜਿਨਵੇਂ ਦੇ ਕਰੀਬ ਕੇਸ ਸਾਹਮਣੇ ਆਏ ਸਨ। ਝੋਨੇ ਦੀ ਕਟਾਈ ਦੇ ਸੀਜ਼ਨ ਦੌਰਾਨ ਜ਼ਿਲ੍ਹੇ ਦੇ ਬੈਲਰ ਮਾਲਕਾਂ ਵੱਲੋਂ ਦਿਨ ਰਾਤ ਇੱਕ ਕਰਕੇ ਸਬਸਿਡੀ ਤੇ ਮਿਲੇ ਬੈਲਰਾਂ ਤੇ ਰੈਕਾਂ ਤੋਂ ਇਲਾਵਾ ਟਰੈਕਟਰਾਂ, ਟਰਾਲੀਆਂ ਅਤੇ ਟਰਾਲੀਆਂ ਤੇ ਲੱਖਾਂ ਰੁਪਏ ਖਰਚ ਕਰਕੇ ਤਿਆਰ ਕੀਤੇ ਸੰਦਾਂ ਨਾਲ ਹਜ਼ਾਰਾਂ ਟਨ ਪਰਾਲੀ ਦੀਆਂ ਗੱਠਾਂ ਠੇਕੇ ਤੇ ਲਈਆਂ ਜ਼ਮੀਨਾਂ ਵਿੱਚ ਡੰਪ ਕੀਤੀ ਗਈਆਂ ਸਨ। ਉਹਨਾਂ ਕਿਹਾ ਕਿ ਪਰਾਲੀ ਜੋ ਕਾਰਖਾਨਿਆਂ ਵਿੱਚ ਬਾਲਣ ਵਜੋਂ ਵਰਤੀ ਜਾਂਦੀ ਹੈ, ਇਸ ਪਰਾਲੀ ਨੂੰ ਖੇਤਾਂ ਵਿੱਚ ਅੱਗ ਲਗਾਉਣ ਦੀ ਬਜਾਏ ਪਰਾਲੀ ਦੀਆਂ ਗੱਠਾਂ ਬਣਾ ਕੇ ਵੇਚਣ ਲਈ ਬੈਲਰ ਮਾਲਕਾਂ ਅਤੇ ਕਾਰਖਾਨਿਆਂ ਦੇ ਮਾਲਕਾਂ ਦਰਮਿਆਨ ਐਗਰੀਮੈਂਟ ਹੋਇਆ ਸੀ, ਜਿਸ ਦੇ ਚੱਲਦਿਆਂ ਪਰਾਲੀ ਦੀਆਂ ਗੱਠਾਂ ਬਣਾਉਣ ਵਾਲੇ ਬੈਲਰ ਮਾਲਕਾਂ ਨੂੰ ਇਸ ਵਾਰ ਚੌਖੀ ਆਮਦਨ ਹੋਣ ਦੀਆਂ ਉਮੀਦਾਂ ਸਨ, ਜਦਕਿ ਹੁਣ ਉਕਤ ਕਾਰਖਾਨਿਆਂ ਦੇ ਮਾਲਕ ਵੱਲੋਂ ਮਾਲਵੇ ਤੋਂ ਆ ਰਹੀਆਂ ਪਰਾਲੀ ਦੀਆਂ ਗੱਠਾਂ ਜ਼ਿਲ੍ਹੇ ਦੇ ਬੈਲਰ ਮਾਲਕਾਂ ਨਾਲ ਕੀਤੇ ਐਗਰੀਮੈਂਟ ਤੋਂ ਘੱਟ ਰੇਟ ਤੇ ਖਰੀਦੀਆਂ ਜਾ ਰਹੀਆਂ ਨੇ, ਜਿਸ ਕਾਰਨ ਜ਼ਿਲ੍ਹੇ ਦੇ ਬੈਲਰ ਮਾਲਕ ਨਿਰਾਸ਼ਾ ਦੇ ਦੌਰ ਵਿੱਚੋਂ ਗੁਜ਼ਰ ਰਹੇ ਨੇ। ਇਸ ਮੌਕੇ ਤੇ ਬੈਲਰ ਯੂਨੀਅਨ ਗੁਰਦਾਸਪੁਰ ਦੇ ਆਗੂ ਹਰਪਾਲ ਸਿੰਘ ਭਗਵਾ ਤੋਂ ਇਲਾਵਾ ਬੈਲਰ ਮਾਲਕ ਜਸਕਰਨ ਸਿੰਘ ਭੰਗੂ, ਗੱਬਰ ਸਿੰਘ ਨੇ ਦੱਸਿਆ ਕਿ ਕਾਰਖਾਨਿਆਂ ਦੇ ਮਾਲਕਾਂ ਵੱਲੋਂ ਉਹਨਾਂ ਨਾਲ ਝੋਨੇ ਦੇ ਸੀਜ਼ਨ ਵਿੱਚ ਪਰਾਲੀ ਦੀਆਂ ਗੱਠਾਂ ਪ੍ਰਤੀ ਕੁਇੰਟਲ ਤਿੰਨ ਸੌ ਰੁਪਏ ਤੋਂ ਲੈ ਕੇ ਤਿੰਨ ਸੌ ਵੀਹ ਰੁਪਏ ਤੇ ਆਫ ਸੀਜ਼ਨ ਵਿੱਚ ਤਿੰਨ ਸੌ ਪੰਜਾਹ ਰੁਪਏ ਤੱਕ ਪਰਾਲੀ ਖਰੀਦਣ ਦਾ ਐਗਰੀਮੈਂਟ ਕੀਤਾ ਗਿਆ ਸੀ ਅਤੇ ਬੈਲਰ ਮਾਲਕਾਂ ਦੇ ਕਾਰਖਾਨੇ ਮਾਲਕਾਂ ਵੱਲੋਂ ਬੌਂਡ ਵੀ ਭਰੇ ਸਨ। ਉਹਨਾਂ ਦੱਸਿਆ ਕਿ ਜਿੱਥੇ ਝੋਨੇ ਦੀ ਕਟਾਈ ਦੇ ਦੌਰਾਨ ਹਰੀ ਤੇ ਗਿੱਲੀ ਪਰਾਲੀ ਤਿੰਨ ਸੌ ਰੁਪਏ ਪ੍ਰਤੀ ਕੁਇੰਟਲ ਖਰੀਦੀ ਗਈ ਸੀ, ਜਦਕਿ ਹੁਣ ਮਾਲਵੇ ਪਾਸੇ ਤੋਂ ਆ ਰਹੀ ਪਰਾਲੀ ਨੂੰ ਸਾਡੇ ਨਾਲ ਕੀਤੇ ਗਏ ਐਗਰੀਮੈਂਟ ਰੇਟ ਤੋਂ ਘੱਟ ਖਰੀਦਿਆ ਜਾ ਰਿਹਾ ਹੈ। ਇਸ ਮੌਕੇ ਤੇ ਬੈਲਰ ਮਾਲਕ ਗੱਬਰ ਸਿੰਘ ਨੇ ਕਿਹਾ ਕਿ ਮਿਲ ਵਿੱਚ ਉਸ ਦਾ ਵੀ ਬੌਂਡ ਭਰਿਆ ਹੋਇਆ ਹੈ ਅਤੇ ਹੁਣ ਮਿਲਾਂ ਵਾਲਿਆਂ ਵੱਲੋਂ ਉਹਨਾਂ ਨਾਲ ਕੀਤੇ ਗਏ ਐਗਰੀਮੈਂਟ ਤੋਂ ਘੱਟ ਪਰਾਲੀ ਨੂੰ ਖਰੀਦਿਆ ਜਾ ਰਿਹਾ ਹੈ, ਜਦਕਿ ਟਰਾਂਸਪੋਰਟ ਦਾ ਖਰਚਾ ਪ੍ਰਤੀ ਟਰਾਲਾ ਅੱਠ ਹਜ਼ਾਰ ਰੁਪਏ ਆ ਰਿਹਾ ਹੈ। ਉਹਨਾਂ ਕਿਹਾ ਕਿ ਉਹਨਾਂ ਵੱਲੋਂ ਦਿਨ ਰਾਤ ਇੱਕ ਕਰਕੇ ਪਰਾਲੀ ਦੀਆਂ ਗੱਠਾਂ ਬਣਾਈਆਂ ਗਈਆਂ ਸਨ ਅਤੇ ਜੇਕਰ ਉਹਨਾਂ ਵੱਲੋਂ ਲੱਖਾਂ ਰੁਪਏ ਖਰਚ ਕਰਕੇ ਤਿਆਰ ਕੀਤੀ ਪਰਾਲੀ ਦੀਆਂ ਗੱਠਾਂ ਨਹੀਂ ਵਿਕਦੀਆਂ ਤਾਂ ਉਹਨਾਂ ਨੂੰ ਮੰਦਹਾਲੀ ਦੇ ਦੌਰ ਵਿੱਚੋਂ ਵੀ ਗੁਜ਼ਰਨਾ ਪਵੇਗਾ।
ਬੈਲਰ ਯੂਨੀਅਨ ਆਗੂ ਹਰਪਾਲ ਸਿੰਘ ਨੇ ਕਿਹਾ ਕਿ ਜਿਸ ਤਰ੍ਹਾਂ ਮੰਡੀਆਂ ਵਿੱਚ ਕਿਸਾਨਾਂ ਦੇ ਝੋਨੇ ਨੂੰ ਕੱਟ ਲਗਾਇਆ ਗਿਆ ਸੀ, ਉਸੇ ਤਰ੍ਹਾਂ ਹੀ ਉਹਨਾਂ ਵੱਲੋਂ ਤਿਆਰ ਕੀਤੀ ਗਈ ਪਰਾਲੀ ਨੂੰ ਨਵੀਂ ਦਾ ਕੱਟ ਲਾ ਕੇ ਬੈਲਰ ਮਾਲਕਾਂ ਦੀ ਲੁੱਟ ਕੀਤੀ ਜਾ ਰਹੀ ਹੈ। ਉਹਨਾਂ ਕਿਹਾ ਕਿ ਜ਼ਿਲ੍ਹੇ ਵਿੱਚ ਇੱਕ ਸੌ ਸੱਠ ਦੇ ਕਰੀਬ ਬੈਲਰ ਮਾਲਕਾਂ ਵੱਲੋਂ ਪਰਾਲੀ ਦੀਆਂ ਗੱਠਾਂ ਬਣਾਉਣ ਲਈ ਲੱਖਾਂ ਰੁਪਏ ਦੇ ਟਰੈਕਟਰ, ਟਰਾਲੀਆਂ, ਟਰਾਲੇ ਆਦਿ ਸੰਦ ਕਾਰਜ ਅਤੇ ਬੈਂਕਾਂ ਵਿੱਚ ਲਿਮਟਾਂ ਬਣਾ ਕੇ ਲਏ ਹਨ। ਇਸ ਤੋਂ ਇਲਾਵਾ ਪਰਾਲੀ ਦੀਆਂ ਗੱਠਾਂ ਡੰਪ ਕਰਨ ਲਈ ਜ਼ਮੀਨ ਵੀ ਠੇਕੇ ਤੇ ਲਈ ਹੋਈ ਹੈ, ਪਰੰਤੂ ਹੁਣ ਕਾਰਖਾਨਿਆਂ ਦੇ ਮਾਲਕ ਉਹਨਾਂ ਨਾਲ ਕੀਤੇ ਐਗਰੀਮੈਂਟ ਤੋਂ ਘੱਟ ਪਰਾਲੀ ਦੀਆਂ ਗੱਠਾਂ ਖਰੀਦ ਰਹੇ ਨੇ। ਉਹਨਾਂ ਕਿਹਾ ਕਿ ਕਾਰਖਾਨੇ ਦੇ ਮਾਲਕਾਂ ਵੱਲੋਂ ਕੀਤੀਆਂ ਜਾ ਰਹੀਆਂ ਮਨਮਾਨੀਆਂ ਤੇ ਘੱਟ ਰੇਟ ਵਿੱਚ ਖਰੀਦੀ ਜਾ ਰਹੀ ਪਰਾਲੀ ਸੰਬੰਧੀ ਮਾਨਯੋਗ ਡਿਪਟੀ ਕਮਿਸ਼ਨਰ ਗੁਰਦਾਸਪੁਰ ਨੂੰ ਵੀ ਜਾਣੂ ਕਰਵਾਇਆ ਗਿਆ, ਪਰੰਤੂ ਅਜੇ ਤੱਕ ਬੈਲਰ ਮਾਲਕਾਂ ਦੀ ਲੁੱਟ ਜਾਰੀ ਹੈ। ਉਹਨਾਂ ਕਿਹਾ ਕਿ ਜੇਕਰ ਸਰਕਾਰ ਵੱਲੋਂ ਬੈਲਰ ਮਾਲਕਾਂ ਦੀ ਬਾਂਹ ਨਾ ਫੜੀ ਤਾਂ ਆਉਣ ਵਾਲੇ ਝੋਨੇ ਦੇ ਸੀਜ਼ਨ ਦੌਰਾਨ ਬੈਲਰ ਮਾਲਕ ਪਰਾਲੀ ਦੀਆਂ ਗੱਠਾਂ ਨਹੀਂ ਬਣਾਉਣਗੇ ਅਤੇ ਪਰਾਲੀਆਂ ਨੂੰ ਖੇਤਾਂ ਵਿੱਚ ਕਿਸਾਨ ਫੂਕਣਗੇ।